ਅੰਮ੍ਰਿਤ ਵੇਲੇ ਉਹਨਾਂ ਰਹਿਬਰਾਂ, ਉਹਨਾਂ ਗੁਰੂਆਂ ਦੀ ਬਾਣੀ ਦੇ ਨਾਲ ਜੁੜਦੇ ਹਾਂ, ਜਿਨ੍ਹਾਂ ਗੁਰੂਆਂ ਨੇ, ਜਿਨ੍ਹਾਂ ਰਹਿਬਰਾਂ ਨੇ ਗੁਰਪਿਆਰੀ ਸਾਧ ਸੰਗਤ ਜੀ ਸਾਡੀ ਸਮੁੱਚੀ ਮਾਨਵਤਾ ਲਈ ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ। ਵੈਸੇ ਬੰਦੇ ਦਾ ਜੀਵਨ ਜਿਹੜਾ ਹੈ ਉਹ ਗੁਰਪਿਆਰੀ ਸਾਧ ਸੰਗਤ ਜੀ ਸੱਤ ਨਹੀਂ ਹੈ, ਅਸੱਤ ਹੈ। ਭਾਵ ਇਹ ਸੰਸਾਰ ਸਾਗਰ ਤੇ ਜੋ ਬੰਦਾ ਆਇਆ ਉਹਨੇ ਜਾਣਾ ਹੈ। ਜਦੋਂ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣ ਹਾਰ। ਭਾਵ ਸੰਸਾਰ ਦੇ ਵਿੱਚ ਸਾਰਾ ਕੁਝ ਕੂੜਾ ਹੈ। ਕੂੜ ਮੈਨੇ ਹੁੰਦਾ ਝੂਠ, ਸਾਰਾ ਸੰਸਾਰ ਝੂਠਾ ਹੈ। ਕਹਿੰਦੇ ਫਿਰ ਜਦੋਂ ਸਾਰਾ ਸੰਸਾਰ ਝੂਠਾ, ਫਿਰ ਝੂਠੇ ਸੰਸਾਰ ਦੇ ਵਿੱਚ ਬੰਦਾ ਆਖਰਕਾਰ ਲੈਣ ਕੀ ਆਇਆ, ਇਹਦਾ ਕੰਮ ਕੀ ਹੈ? ਫਿਰ ਸੰਸਾਰ ਝੂਠਾ, ਗੁਰਬਾਣੀ ਨੇ ਕਹਿ ਦਿੱਤਾ ਵੀ ਭਾਈ ਇਸ ਸੰਸਾਰ ਦੇ ਵਿੱਚ ਰਾਜਾ ਕੂੜਾ ਹੈ, ਝੂਠਾ ਹੈ, ਪਰਜਾ ਝੂਠੀ ਹੈ, ਸੰਸਾਰ ਝੂਠਾ ਹੈ, ਕੂੜ ਮੰਡਪ ਕੂੜ ਮਾੜੀ, ਕੂੜ ਵੇਸਣਹਾਰ, ਜਿਹੜਾ ਪਹਿਨ ਰਹੇ ਆ ਵੀ ਕੂੜਾ ਹੈ, ਜਿਹੜੇ ਮਹਿਲ ਨੇ ਵੀ ਝੂਠੇ ਨੇ, ਜਿਹੜੀਆਂ ਮਾੜੀਆਂ ਬਣਾਈਆਂ ਨੇ ਇਹ ਵੀ ਝੂਠੀਆਂ ਨੇ। ਭਾਵ ਇਹ ਜਦੋਂ ਸਾਰਾ ਕੁਝ ਝੂਠਾ, ਫਿਰ ਜਿਹੜੇ ਸਤਪੁਰਸ਼ ਨੇ, ਮਹਾਂਪੁਰਸ਼ ਲੋਕ ਨੇ, ਤੇ ਕਈ ਵਾਰ ਇਹ ਜਗਿਆਸੂ ਲੋਕ ਨੇ ਜਿਹੜੇ ਸਵਾਲ ਕਰਦੇ ਆ, ਕੁਐਸਚਨ ਪੁੱਟ ਕਰਦੇ ਆ ਵੀ ਫਿਰ ਜਦੋਂ ਸਾਰਾ ਹੀ ਸੰਸਾਰ ਕੂੜਾ ਸੀ, ਝੂਠਾ ਸੀ, ਇਹ ਝੂਠੇ ਸੰਸਾਰ ਦੇ ਵਿੱਚ ਬੰਦਾ ਲੈਣ ਕੀ ਆਇਆ? ਆਉਣਾ ਨਹੀਂ ਚਾਹੀਦਾ ਸੀਗਾ, ਰੱਬ ਨੂੰ ਭੇਜਣਾ ਨਹੀਂ ਚਾਹੀਦਾ ਸੀ। ਕਈ ਜਗਿਆਸੂ ਲੋਕ ਸਵਾਲ ਕਰਦੇ ਆ, ਕੁਐਸਚਨ ਪੁੱਟ ਕਰਦੇ ਆ, ਪਰ ਇਸ ਗੱਲ ਦਾ ਜਵਾਬ ਕੋਈ ਬਿਰਲਾ ਕੋਈ ਨਹੀਂ ਦੇ ਸਕਦਾ ਸੀਗਾ। ਇਸ ਗੱਲ ਦਾ ਜਵਾਬ ਉਹਨਾਂ ਰਹਿਬਰਾਂ ਨੇ, ਉਹਨਾਂ ਮਹਾਂਪੁਰਖਾਂ ਨੇ ਆਪਣੇ ਜੀਵਨ ਦਾ ਨਿਚੋੜ ਕੱਢ ਕੇ ਦੱਸਿਆ ਵੀ ਸੰਸਾਰ ਝੂਠਾ ਹੈ, ਇਹਦੀ ਪਰਜਾ ਝੂਠੀ ਹੈ, ਇੱਥੋਂ ਦਾ ਵਾਤਾਵਰਨ ਲੋਕ ਝੂਠੇ ਹਨ, ਪਰ ਇਹ ਝੂਠੇ ਸੰਸਾਰ ਦੇ ਵਿੱਚ ਬੰਦਾ ਆਇਆ, ਜੀਵ ਆਇਆ, ਤਾਂ ਉਹ ਕੀ ਲੈਣ ਆਇਆ? ਕਹਿੰਦੇ ਇਹ ਸੰਸਾਰ ਦੇ ਵਿੱਚ ਇੱਕ ਚੀਜ਼ ਸੱਚੀ ਹੈ, ਇਹ ਬੰਦਾ ਉਹਨੂੰ ਲੈਣ ਆਇਆ ਸੀਗਾ। ਹੁਣ ਆਪਾਂ ਸੋਚਦੇ ਹਾਂ ਵੀ ਜਦੋਂ ਸੰਸਾਰ ਕੂੜਾ ਕਹਿ ਦਿੱਤਾ, ਪਰਜਾ ਕੂੜੀ ਕਹਿ ਦਿੱਤੀ, ਰਾਜਾ ਕੂੜਾ ਕਹਿ ਦਿੱਤਾ, ਫਿਰ ਕਿਹੜੀ ਚੀਜ਼ ਹੈ ਜਿਹੜੀ ਸੱਚੀ ਹੈ? ਉਹ ਅੰਮ੍ਰਿਤ ਵੇਲੇ ਰੋਜ਼ ਗੁਰੂ ਦੇ ਵਜ਼ੀਰ ਸਾਧ ਸੰਗਤ ਜੀ ਬੇਨਤੀ ਕਰਦੇ ਨੇ, ਕਹਿੰਦੇ ਭਾਈ ਉੱਠੋ ਗੁਰੂ ਦੇ ਪਿਆਰਿਓ, ਇੱਕ ਚੀਜ਼ ਸੱਚੀ ਆ, ਉਹ ਦੱਸਣ ਲੱਗੇ ਆ। ਉਹ ਕਿਹੜੀ ਚੀਜ਼ ਹੈ? ਗੁਰਬਾਣੀ ਕਹਿੰਦੀ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਪਜੀ ਸਾਹਿਬ ਦੀ ਬਾਣੀ ਚ ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਇੱਕ ਚੀਜ਼ ਆਦਿ ਤੋਂ ਸੱਚ ਸੀ, ਉਹ ਤੀ ਪਰਮਾਤਮਾ ਦਾ ਨਾਮ ਵਾਹਿਗੁਰੂ ਅੱਲਾ ਈਸ਼ਵਰ, ਜਿਹਨੂੰ ਗੁਰਪਿਆਰੀ ਸਾਧ ਸੰਗਤ ਜੀ ਸਾਡੇ ਦਾਦੇ ਪੜਦਾਦੇ ਲੱਕੜ ਦਾਦੇ ਉਦੋਂ ਵੀ ਅੱਗੇ ਦੀ ਕੋਈ ਪੀੜ੍ਹੀ ਹੈ ਜਪਦੇ ਰਹੀ ਹੈ। ਭਾਵ ਸਮਾਂ ਸਮਾਂ ਹੈ, ਪਹਿਲਾਂ ਪਹਿਲੀਆਂ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਦੱਸਦੇ ਆ ਵੀ ਕਿਸੇ ਯੁੱਗ ਦੇ ਵਿੱਚ ਕਿਵੇਂ ਯਾਦ ਕੀਤਾ, ਕਿਸ ਯੁੱਗ ਦੇ ਵਿੱਚ ਕਿਵੇਂ ਯਾਦ ਕੀਤਾ। ਕਿਸ ਯੁੱਗ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਸਤ ਯੁੱਗ ਸਤ ਤੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦਿੜੈ ਕਲ ਕੇਵਲ ਨਾਮ ਆਧਾਰ। ਹੁਣ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਲੀਅਰ ਕਰ ਦਿੱਤਾ, ਕਹਿੰਦੇ ਕਿਸੇ ਯੁੱਗ 'ਚ ਇਹ ਨਹੀਂ ਵੀ ਕਿਸੇ ਯੁੱਗ 'ਚ ਉਹਨੂੰ ਯਾਦ ਨਹੀਂ ਕੀਤਾ ਲੋਕਾਂ ਨੇ, ਨਹੀਂ, ਉਹਨੂੰ ਸਾਰੇ ਯੁੱਗਾਂ ਦੇ ਵਿੱਚ ਯਾਦ ਕੀਤਾ। ਭਾਵ ਕਿਸੇ ਤਰੀਕੇ ਨਾਲ ਤ੍ਰੇਤਾ ਯੁੱਗ ਦੇ ਵਿੱਚ ਯਾਦ ਕੀਤਾ, ਦੁਆਪਰ 'ਚ ਯਾਦ ਕੀਤਾ, ਸਤ ਯੁੱਗ 'ਚ ਯਾਦ ਕੀਤਾ। ਪਰ ਹੁਣ ਕਲਯੁੱਗ ਹੈ, ਕਹਿੰਦੇ ਹੁਣ ਕੀ ਹੈ, ਹੁਣ ਕਿਵੇਂ ਯਾਦ ਕਰਨਾ? ਕਹਿੰਦੇ ਹੁਣ ਇਸ ਕਲਯੁੱਗ ਦੇ ਵਿੱਚ ਸਿਰਫ ਨਾਮ ਸਿਮਰਨ ਆਰਾਧਨਾ, ਜਿਹਨੂੰ ਆਪਾਂ ਕਹਿੰਦੇ ਆ ਜਿਹਨੂੰ ਆਪਾਂ ਕਹਿੰਦੇ ਆ ਮੂਲ ਮੰਤਰ, ਜਿਹਨੂੰ ਕਹਿੰਦੇ ਆ ਨਿਤਨੇਮ, ਇਹ ਕਹਿੰਦੇ ਹੁਣ ਕਲਯੁੱਗ ਦੇ ਵਿੱਚ ਆਹ ਪਾਰ ਕਰ ਸਕਦਾ ਗਾ। ਤਾਂ ਹੁਣ ਇਸ ਦੇ ਬਾਰੇ ਗੁਰਪਿਆਰੀ ਸਾਧ ਸੰਗਤ ਜੀ ਮਹਾਂਪੁਰਖ ਫੇਰ ਫਰਮਾਨ ਕਰਦੇ ਨੇ, ਕਹਿੰਦੇ ਅਬ ਕਲੂ ਆਇਓ ਰੇ, ਅਬ ਕਲੂ ਆਇਓ ਰੇ, ਇਕ ਨਾਮ ਬੋਬੋ ਬੋਬੋ। ਕਹਿੰਦੇ ਹੁਣ ਕਲਯੁਗ ਆ ਗਿਆ, ਹੁਣ ਨਾਮ ਬੀਜਣ ਦੀ ਰੁੱਤ ਹੈ। ਜੇ ਆਪਾਂ ਗੁਰਪਿਆਰੀ ਸਾਧ ਸੰਗਤ ਜੀ ਹਾੜੀ ਦੇ ਸਮੇਂ ਦੇ ਵਿੱਚ ਜੀਰੀ ਬੀਜ ਦਾਂਗੇ, ਨਹੀਂ ਹੋ ਸਕਦੀ, ਨਹੀਂ ਹੋ ਸਕਦੀ ਨਾ। ਅੱਜ ਲੋਕ ਦੁਖੀ ਹੈ, ਅੱਜ ਲੋਕ ਪਰੇਸ਼ਾਨ ਹੈ, ਕਹਿੰਦੇ ਮੈਨੇ ਉਹ ਵੀ ਮੰਨ ਲਿਆ, ਆਹ ਵੀ ਮੰਨ ਲਿਆ, ਆਹ ਵੀ ਮੈਂ ਕੜਾਹੀ ਲਾਤੀ, ਆਹ ਵੀ ਕਰਤਾ, ਮੇਰਾ ਭਲਾ ਨਹੀਂ ਹੁੰਦਾ। ਪਰ ਇਸ ਯੁੱਗ ਦੇ ਵਿੱਚ ਭਲਾ ਕਿਵੇਂ ਹੋਣਾ? ਮਾਫ ਕਰਨਾ, ਇਸ ਯੁੱਗ ਦੇ ਵਿੱਚ ਮੰਤਰਾਂ ਨਾਲ ਭਲਾ ਨਹੀਂ ਹੋਣਾ। ਇਸ ਯੁੱਗ ਦੇ ਵਿੱਚ, ਕਲਯੁੱਗ ਦੇ ਵਿੱਚ ਸਿਮਰਨ, ਪ੍ਰਭੂ ਦੀ ਆਰਾਧਨਾ, ਈਸ਼ਵਰ ਦੀ ਬੰਦਗੀ, ਉਹ ਗੋਡ ਅੱਲਾ ਪਰਮਾਤਮਾ ਨੂੰ ਚੌਵੀ ਘੰਟੇ ਯਾਦ ਕਰਨ ਦੇ ਨਾਲ ਹੋਣਾ। ਮਹਾਂਪੁਰਖ ਕਹਿੰਦੇ ਅਬ ਕਲੂ ਆਇਓ ਰੇ ਇੱਕ ਨਾਮ ਬੋਬੋ ਬੋਬੋ।
ਹੇ ਪ੍ਰਾਣੀ, ਆ ਸਮੇਂ ਦੇ ਵਿੱਚ ਇੱਕ ਨਾਮ ਬੀਜ ਲੈ, ਇਹ ਸਮੇਂ ਦੇ ਵਿੱਚ ਇੱਕ ਨਾਮ ਬੀਜ ਲੈ। ਅੱਗੇ ਸਤਿਗੁਰੂ ਜੀ ਕਹਿ ਰਹੇ ਹੈ, ਮਹਾਂਪੁਰਖ ਕਹਿ ਰਹੇ ਹੈ, ਕਹਿੰਦੇ ਭਾਈ ਅਬ ਰੁੱਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਕਹਿੰਦੇ ਹੇ ਬੰਦਿਆ, ਆਪਣੀ ਮੱਤ ਤੋਂ ਅਕਲ ਤੋਂ ਕੰਮ ਲੈ, ਇਸ ਕਲਯੁਗ ਦੇ ਵਿੱਚ ਨਾ ਭੁੱਲੋ ਨੂੰ, ਉਸ ਨੂੰ ਚੇਤੇ ਕਰ ਇਸ ਕਲਯੁਗ ਦੇ ਵਿੱਚ। ਬਸ ਉਹ ਪੜ੍ਹਦੇ ਨਾ ਧਾਰਨਾ, ਮਹਾਂਪੁਰਖ ਪੜ੍ਹਦੇ ਹੁੰਦੇ ਸੀਗੇ ਕਿ ਨਾਮ ਬੀਜ ਲੋ ਕਰਮਾਂ ਵਾਲਿਓ, ਆਈ ਰੁੱਤ ਬੀਜਣੇ ਦੀ। ਹੁਣ ਜੇ ਰੁੱਤ ਬੱਤਰ ਲੰਘ ਜਾਵੇ ਫਸਲ ਨਹੀਂ ਹੁੰਦੀ, ਆਪਾਂ ਜਾਣਦੇ ਹਾਂ। ਬੱਤ ਚੜ੍ਹ ਜਾਵੇ ਤਾਂ ਨਹੀਂ ਹੁੰਦੀ, ਬੱਤ ਸੁੱਕ ਜਾਵੇ ਤਾਂ ਨਹੀਂ ਹੁੰਦੀ, ਬੱਤਰ ਹੁੰਦੀ ਹੈਗੀ। ਇਸੇ ਤਰ੍ਹਾਂ ਨਾਮ ਬੀਜਣ ਦੀ ਵੀ ਬੱਤਰ ਕਲਯੁਗ ਹੈ। ਇਸ ਕਲਯੁਗ ਦੇ ਵਿੱਚ ਜਿਨ੍ਹਾਂ ਨੇ ਗੁਰਪਿਆਰੀ ਸਾਧ ਸੰਗਤ ਜੀ ਉਹ ਪਰਮਾਤਮਾ ਦਾ ਨਾਮ ਜਪਿਆ, ਉਹ ਮਹਾਂਪੁਰਖ ਧਾਰਨਾ ਪੜ੍ਹਦੇ ਸੀ ਇੱਕ ਕਿ ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਲਯੁਗ ਤੱਤੀਆਂ ਹਵਾ ਨੇ, ਜਿਹੜੇ ਮਰਜ਼ੀ ਪਾਸੇ ਨਿਗਾਹ ਮਾਰੋ ਤੱਤੀ ਹਵਾ ਆਉਂਦੀ ਹੈ, ਠੰਡੀ ਆਉਂਦੀ ਹੈ ਨਹੀਂ। ਜਿਹੜੇ ਮਰਜ਼ੀ ਪਾਸੇ ਨਿਗਾਹ ਮਾਰੋ ਗੁਰਪਿਆਰੀ ਸਾਧ ਸੰਗਤ ਜੀ, ਘਰ ਦੇ ਵਿੱਚ ਕਲੂ ਕਲੇਸ਼ ਦਵੈਸ਼ ਦੂਈ ਦਵੈਸ਼ ਬਸ ਚੱਲ ਰਿਹਾ, ਕਿਉਂਕਿ ਕਲਯੁਗ ਦੀ ਹਵਾ ਹੀ ਤੱਤੀ ਹੈ। ਕਰਿਆ ਕੀ ਜਾਵੇ? ਕਿਸੇ ਦਾ ਆਪਣੇ ਬੱਚਿਆਂ ਨਾਲ ਕਲੇਸ਼, ਕਿਸੇ ਦਾ ਆਪਣੀ ਮਾਂ ਨਾਲ ਕਲੇਸ਼, ਕਿਸੇ ਦਾ ਪਿਓ ਨਾਲ ਕਲੇਸ਼, ਕਿਸੇ ਸੱਸ ਨੂੰਹ ਦਾ ਕਲੇਸ਼, ਕਿਸੇ ਦਾ ਪਤੀ ਪਤਨੀ ਦਾ ਕਲੇਸ਼। ਇਹ ਕਿਹੜਾ ਘਰ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਕਿਹੜਾ ਘਰ ਹੈ ਜਿਹੜਾ ਦੁਖੀ ਨਹੀਂ? ਇੱਥੇ ਨਾਨਕ ਦੁਖੀਆ ਸਭ ਸੰਸਾਰ। ਬਸ ਕਲਯੁਗ ਦੇ ਵਿੱਚ ਇੱਕ ਠੰਡਾ ਉਹ ਵਾਹਿਗੁਰੂ ਦਾ ਨਾਮ ਹੈ। ਉਹ ਮੈਂ ਪੜ੍ਹਦਾ ਸੀ ਮਹਾਂਪੁਰਖਾਂ ਦੀ ਗੱਲ, ਕਹਿੰਦੇ ਵੀ ਜਦੋਂ ਘਰ ਦੇ ਵਿੱਚ ਕਲੇਸ਼ ਹੈ, ਮੰਨਦੇ ਆਪਾਂ ਘਰ 'ਚ ਕਲੇਸ਼ ਹੈ, ਭਾਵ ਕਹਿੰਦੇ ਘਰ ਦੇ ਕਲੇਸ਼ ਨੂੰ ਮਿਟਾਉਣ ਦਾ ਇੱਕੋ ਤਰੀਕਾ ਕਿ ਕਲਯੁਗ ਦੇ ਵਿੱਚ ਸਿਮਰਨ ਕਰਨਾ ਸ਼ੁਰੂ ਕਰ ਦਿਓ। ਬਸ ਜਦੋਂ ਘਰ 'ਚ ਕਲੇਸ਼ ਹੁੰਦਾ ਤਾਂ ਨਾਲ ਦੀ ਨਾਲ ਕੁਝ ਟਾਈਮ ਬੈਠ ਕੇ ਪਾਣੀ ਦਾ ਘੁੱਟ ਪੀ ਕੇ ਇੱਕਦਮ, ਮਾਫ ਕਰਨਾ ਗੁਰਪਿਆਰੀ ਸਾਂ, ਜਿੰਨਾ ਮਰਜ਼ੀ ਕਲੇਸ਼ ਹੋ ਰਿਹਾ, ਇੱਕਦਮ ਬੈਠ ਕੇ ਕਹਿੰਦੇ ਸਿਮਰਨ ਕਰਨਾ ਸ਼ੁਰੂ ਕਰ ਦਿਓ, ਅੰਦਰ ਅੰਦਰ ਜਾਪ ਜਪਣਾ ਸ਼ੁਰੂ ਕਰ ਦਿਓ। ਕਹਿੰਦੇ ਪੰਜ ਦਸ ਮਿੰਟਾਂ ਦਾ ਕਲੇਸ਼ ਤੋਂ ਬਾਅਦ ਨਾਲ ਦੀ ਨਾਲ ਸ਼ਾਂਤ ਹੋ ਜਾਵੇਗਾ ਮਾਹੌਲ। ਗੁਰਪਿਆਰੀ ਸਾਧ ਸੰਗਤ ਜੀ, ਕਹਿੰਦੇ ਨਾਲ ਦੀ ਨਾਲ ਮਾਹੌਲ ਸ਼ਾਂਤ ਹੋ ਜਾਵੇਗਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਨਸਾਨ ਨੂੰ ਚਾਹੀਦਾ ਕਿ ਕਲਯੁਗ ਦੇ ਵਿੱਚ ਨਾਮ ਜਪਿਆ ਜਾ ਸਕਦਾ ਹੈ। ਧੰਨ ਸਤਿਗੁਰੂ ਦਾਸ ਮਹਾਰਾਜ ਜੀ ਆਪਣੀ ਰਾਗ ਸੂਹੀ ਬਾਣੀ ਦੇ ਵਿੱਚ ਸਾਨੂੰ ਕੁਝ ਫਰਮਾਨ ਕਰ ਰਹੇ ਨੇ। ਉਹ ਕਹਿੰਦੇ ਜੋ ਦਿਨ ਆਵੈ ਸੋ ਦਿਨ ਜਾਹੀ, ਕਰਣਾ ਕੂਚ ਰਹਿਣ ਥਿਰ ਨਾਹੀ।
ਕਹਿੰਦੇ ਇੱਥੇ ਜਿਹੜਾ ਦਿਨ ਆਇਆ ਖਤਮ ਹੋ ਰਿਹਾ। ਕਈ ਮਾਫ ਕਰਨਾ, ਪਹਿਲਾਂ ਵੀ ਦੱਸਿਆ, ਤਿੰਨ ਕਾਲ ਨੇ ਸਾਡੀ ਜ਼ਿੰਦਗੀ 'ਚ। ਸਾਡੀ ਜ਼ਿੰਦਗੀ 'ਚ ਤਿੰਨ ਕਾਲ ਨੇ ਲਾਈਫ ਦੇ ਵਿੱਚ। ਉਹ ਤਿੰਨ ਕਾਲ ਕਿਹੜੇ ਐ? ਗੁਰਪਿਆਰੀ ਸਾਧ ਸੰਗਤ ਜੀ ਕਹੇ ਵਰਤਮਾਨ ਕਾਲ, ਪੰਜਾਬੀ ਦੀ ਗੱਲ ਕਰੀਏ, ਹਿੰਦੀ ਦੀ ਗੱਲ ਕਰੀਏ, ਵਰਤਮਾਨ ਕਾਲ, ਭੂਤਕਾਲ, ਭਵਿੱਖ ਕਾਲ। ਜੇ ਆਪਾਂ ਅੰਗਰੇਜ਼ੀ ਦੇ ਵਿੱਚ ਵਰਡ ਇਹਨਾਂ ਨੂੰ ਯਾਦ ਕਰਾਂਗੇ ਤਾਂ ਇੱਕ ਹੁੰਦਾ ਪਾਸਟ, ਇੱਕ ਹੁੰਦਾ ਫਿਊਚਰ ਅਤੇ ਇੱਕ ਹੁੰਦਾ ਪ੍ਰੈਜ਼ੈਂਟ, ਤਿੰਨ ਨੇਗੇ। ਹੁਣ ਜ਼ਿਆਦਾਤਰ ਲੋਕ ਨੇ ਜਿਹੜੇ ਨਾ ਉਹ ਪਾਸਟ ਦੇ ਵਿੱਚ ਜਿਉ ਰਹੇ ਹੈਗੇ। ਪਾਸਟ ਪਾਪ ਜਿਹੜਾ ਲੰਘ ਗਿਆ, ਜ਼ਿਆਦਾਤਰ ਲੋਕ ਉਹਦੇ ਵਿੱਚ ਜ਼ਿੰਦਗੀ ਜਿਉ ਰਹੇ ਆ। ਪਿੱਛੇ ਐਂ ਕਰਿਆ, ਮੈਨੂੰ ਨਹੀਂ ਭੁੱਲਦਾ ਪਿਛਲਾ, ਮੈਨੂੰ ਨਹੀਂ ਭੁੱਲਦਾ, ਪਾਸਟ ਦੇ ਵਿੱਚ ਜੀਈ ਜਾਂਦੇ ਆ। ਹੁਣ ਕੀ ਹੈ, ਪ੍ਰੈਜ਼ੈਂਟ ਕੀ ਹੈ, ਉਹਦੇ ਵਿੱਚ ਨਹੀਂ ਧਿਆਨ ਦੇਣਾ। ਪਾਸਟ 'ਚ ਜਿਉਈ ਜਾਂਦੇ ਆ, ਪਿਛਲਾ ਮੇਰੇ ਯਾਦ ਹੈ ਸਾਰਾ, ਪਿਛਲਾ ਮੇਰੇ ਯਾਦ ਹੈ ਸਾਰਾ। ਯਾਦ ਤਾਂ ਤੇਰੇ ਪਿਛਲਾ, ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਦਿੱਤੀਆਂ, ਗੁਰੂ ਸਾਹਿਬਾਨਾਂ ਨੇ ਨਾਮ ਜਪਣ ਨੂੰ ਕਿਹਾ, ਉਹ ਨਹੀਂ ਯਾਦ ਸਾਡੇ। ਉਹਨਾਂ ਨੇ ਉਹ ਵੀ ਕਿਹਾ ਨਾ, ਉਹ ਵੀ ਯਾਦ ਰੱਖਣਾ ਸੀਗਾ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਕਈ ਲੋਕ ਨੇ ਜਿਹੜੇ ਪਾਸਟ 'ਚ ਜ਼ਿੰਦਗੀ ਜਿਉ ਰਹੇ ਆ, ਕਈ ਲੋਕ ਨੇ ਜਿਹੜੇ ਫਿਊਚਰ ਦੇ ਵਿੱਚ, ਬਸ ਫਿਊਚਰ ਦੇ ਵਿੱਚ ਜ਼ਿੰਦਗੀ ਜਿਉਈ ਜਾਂਦੇ ਆ। ਆਹ ਹੁਣ ਕੁਝ ਨਹੀਂ ਕਰ ਰਹੇ, ਬਸ ਜੋ ਹੈ ਬੱਚਿਆਂ ਵਾਸਤੇ ਕਰਦੇ ਆ, ਇਸ ਤਾਂ ਫਿਊਚਰ ਵਾਸਤੇ, ਭਾਵ ਬੱਚਿਆਂ ਵਾਸਤੇ ਕਰਦੇ ਆ। ਮੈਂ ਤਾਂ ਫਿਰਦਾ ਹੀ ਇਹਦੇ ਕਰਕੇ ਹਾਂ, ਨਹੀਂ ਤਾਂ ਮੈਂ ਹੁਣ ਨੂੰ ਕਿੱਦਾਂ ਦਾ ਹੋ ਜਾਂਦਾ। ਇਹਦਾ ਮਤਲਬ ਆਪਣੀ ਜ਼ਿੰਦਗੀ ਦੀ ਲਾਈਫ ਨੂੰ ਜ਼ਿੰਦਗੀ ਨਹੀਂ ਸਮਝ ਰਹੇ ਆਪਾਂ। ਆਪਾਂ ਕਹਿੰਦੇ ਆ ਮੈਂ ਤਾਂ ਫਿਰਦਾ ਹੀ ਬੱਚਿਆਂ ਵਾਸਤੇ ਆ, ਮੈਂ ਤਾਂ ਚੌਵੀ ਘੰਟੇ ਬਸ ਇਹਦੇ ਵਾਸਤੇ ਹੀ ਫਿਰਦਾ, ਨਹੀਂ ਹੁਣ ਨੂੰ ਤਾਂ ਮੈਂ ਕਿੱਦੇ ਦਾ ਖਤਮ ਹੋ ਜਾਂਦਾ। ਇਹਦਾ ਮਤਲਬ ਕੀ ਹੈ ਕਿ ਅਸੀਂ ਜ਼ਿੰਦਗੀ ਜਿਹੜੀ ਹੈ ਗੁਰਪਿਆਰੀ ਸਾਧ ਸੰਗਤ ਜੀ ਫਿਊਚਰ 'ਚ ਜਿਉ ਰਹੇ ਹਾਂ, ਪ੍ਰੈਜ਼ੈਂਟ 'ਚ ਕੀ ਹੈ, ਹੁਣ ਕੀ ਆਪਾਂ ਇਹ ਜ਼ਿੰਦਗੀ ਨਹੀਂ ਜਿਉ ਰਹੇ। ਤਾਂ ਧੰਨ ਗੁਰਦਾਸ ਮਹਾਰਾਜ ਜੀ ਸਾਨੂੰ ਰਾਗ ਸੂਹੀ ਦੱਸ ਰਹੇ ਹੈ, ਕਹਿੰਦੇ ਕਿਉਂ ਜ਼ਿੰਦਗੀ ਐਵੇਂ ਜਿਉਂਦੇ ਹੋ, ਕਿਸੇ ਦੇ ਮਗਰ ਲੱਗ ਕੇ, ਕਿਸੇ ਦੇ ਮਰੇ ਦੇ ਮਗਰ ਲੱਗ ਕੇ, ਕਿਸੇ ਜਿਉਂਦੇ ਦੇ ਮਗਰ ਲੱਗ ਕੇ ਜ਼ਿੰਦਗੀ ਨਾ ਜਿਓ। ਇੱਥੇ ਜਿਹੜਾ ਦਿਨ ਆਇਆ ਉਹਨੇ ਬਿਨਸ ਜਾਣਾ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚਲਨਾ। ਚੇਤਾ ਰੱਖੋ ਵੀ ਜੇ ਬਜ਼ੁਰਗ ਮਰ ਗਏ ਤਾਂ ਮਰਨਾ ਆਪਾਂ ਨੇ ਵੀ ਹੈ, ਕੋਈ ਨੌਜਵਾਨ ਮਰ ਗਿਆ ਮਰਨਾ ਆਪਾਂ ਨੇ ਵੀ ਹੈ, ਕੋਈ ਬੀਬੀ ਮਰ ਗਈ, ਕੋਈ ਭਰਾ ਮਰ ਗਿਆ, ਕੋਈ ਭੈਣ ਮਰ ਗਈ, ਕੋਈ ਦਾਦਾ ਮਰ ਗਿਆ, ਕੋਈ ਚਾਚਾ ਮਰ ਗਿਆ, ਕੋਈ ਮਾਮਾ ਮਰ ਗਿਆ, ਕਿੰਨੇ ਮਰ ਗਏ ਜੀ। ਕੋਈ ਵੀ ਇਹੋ ਜਿਹਾ ਘਰ ਹੋ ਸਕਦਾ ਜਿੱਥੇ ਕੋਈ ਨਾ ਮਰਿਆ ਹੋਵੇ? ਉਹ ਇੱਕ ਵਾਰ ਨਾ ਮਹਾਤਮਾ ਬੁੱਧ ਦੇ ਦਰ ਦੇ ਉੱਤੇ ਇੱਕ ਬੀਬੀ ਬਿਰਲਾਪ ਕਰਦੀ ਆਈ, ਬਹੁਤ ਰੋਈ, ਕਹਿੰਦੇ ਆ ਕੇ ਪਿੱਟਣ ਲੱਗੀ, ਕਹਿੰਦੇ ਤੁਸੀਂ ਵਿਧੀ ਦੇ ਵਿਧਾਤਾ ਹੋ, ਤੁਹਾਨੂੰ ਲੋਕ ਰੱਬ ਮੰਨਦੇ ਨੇ, ਮੈਂ ਵੀ ਰੱਬ ਮੰਨਦੀ ਹਾਂ, ਮੇਰਾ ਇੱਕੋ ਇੱਕ ਪੁੱਤਰ ਸੀਗਾ, ਮੇਰਾ ਸਹਾਰਾ ਸੀਗਾ, ਮੈਂ ਮਸਾਂ ਮਸਾਂ ਪਾਲਿਆ ਸੀਗਾ, ਬਹੁਤ ਔਖੇ ਨਾਲ ਪਾਲਿਆ ਮੈਨੇ, ਵਿਧਵਾ ਨੇ ਮੈਨੇ ਬਹੁਤ ਔਖਾ ਨਾਲ ਪਾਲਿਆ ਤੇ ਇੱਕ ਇੱਕ ਪੁੱਤਰ ਤੀ ਨੌਜਵਾਨ ਹੋਇਆ ਤੇ ਹੁਣ ਚੜ੍ਹਾਈ ਕਰ ਗਿਆ, ਆਪਦੇ ਪੁੱਤ ਨੂੰ ਚੱਕੀ ਆਂਦੀ ਹੈ।
ਆ ਮੇਰਾ ਪੁੱਤਰ, ਮੈਂ ਤੈਨੂੰ ਤਾਂ ਮੰਨਾਂਗੀ ਜੇ ਇਹਨੂੰ ਜਿਉਂਦਾ ਕਰ ਦੇ, ਤਾਂ ਮੈਨੂੰ ਮੈਂ ਰੱਬ ਮੰਨਾਂਗੀ, ਮੈਨੂੰ ਜਿਉਂਦਾ ਕਰਕੇ ਦੇ। ਮਹਾਤਮਾ ਬੁੱਧ ਕਹਿੰਦਾ ਬੱਚਾ ਸ਼ਾਂਤ, ਇਹੋ ਜਿਹਾ ਕੁਛ ਨਹੀਂ ਹੋਇਆ ਕਰਦਾ, ਕਰਾਮਾਤ ਨਹੀਂ ਹੁੰਦੀ। ਗੁਰਬਾਣੀ ਦੇ ਵਿੱਚ ਤਿੰਨ ਚੀਜ਼ਾਂ ਜਿਹੜੇ ਅਸਲ ਸੰਤ ਨੇ ਨਾ, ਕਰਾਮਾਤ, ਗੁਰਪਿਆਰੀ ਸਾਧ ਸੰਗਤ ਜੀ, ਕਿਸਮਤਵਾਦ ਤੇ ਇੱਕ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂਗੇ, ਕਰਾਮਾਤ ਨੂੰ ਨਹੀਂ ਮੰਨਦੇ। ਉਹ ਕਹਿੰਦੇ ਕਰਾਮਾਤ ਨਹੀਂ ਹੋਇਆ ਕਰਦੀ। ਬੀਬੀ ਕਹਿੰਦੇ ਕਰਾਮਾਤ ਨਹੀਂ, ਕਹਿੰਦੀ ਮੈਂ ਤੈਨੂੰ ਮੰਨਦੀ ਹੀ ਨਹੀਂ, ਫਿਰ ਮੈਂ ਇੱਥੋਂ ਜਾਂਦੀ ਹੀ ਨਹੀਂ ਗੀ, ਇਹਨੂੰ ਜਿਉਂਦਾ ਕਰ। ਤਾਂ ਮਹਾਤਮਾ ਬੁੱਧ ਕਹਿੰਦਾ ਵੀ ਹੁਣ ਇਹਨੂੰ ਇਸ ਤਰ੍ਹਾਂ ਸਮਝਾਇਆ ਨਹੀਂ ਜਾਣਾ, ਇਹਨੂੰ ਕਿਸੇ ਤਰੀਕੇ ਨਾਲ ਸਮਝਾਈਏ। ਕਹਿੰਦਾ ਬੀਬੀ ਚਲੋ ਇਸ ਤਰ੍ਹਾਂ ਕਰ, ਤੇਰੇ ਪੁੱਤਰ ਨੂੰ ਅਸੀਂ ਜਿਉਂਦਾ ਕਰ ਦਿਆਂਗੇ, ਪੱਕਾ ਵਾਅਦਾ ਕਰਦੇ ਹਾਂ, ਇਹਦੇ ਨਾਲ ਸਾਹ ਪਾ ਦਿਆਂਗੇ ਇਹਦੇ ਵਿੱਚ। ਤੂੰ ਇਸ ਤਰ੍ਹਾਂ ਕਰ, ਆਪਣੇ ਨਗਰ ਦੇ ਵਿੱਚ ਜਿੱਥੇ ਤੇਰਾ ਪਿੰਡ ਹੈ ਉੱਥੇ ਜਾ, ਤੇ ਉੱਥੇ ਜਾ ਕੇ ਕੋਈ ਇੱਕ ਇਹੋ ਜਿਹੇ ਘਰੇ ਦੇ ਵਿੱਚੋਂ ਕੁਛ ਦਾਣੇ ਸਰ੍ਹੋਂ ਦੇ ਲੈ ਕੇ ਆ ਜਿਹੜੇ ਘਰ ਦੇ ਵਿੱਚ ਮੌਤ ਨਾ ਹੋਈ ਹੋਵੇ। ਬਸ ਕੁਛ ਕੁ ਦਾਣੇ ਸਰ੍ਹੋਂ ਦੇ ਲੈ ਆ, ਇੱਕ ਮੁੱਠੀ ਸਰ੍ਹੋਂ ਦੀ ਲੈ ਆ ਉਹਨਾਂ ਦੇ ਉਹ, ਤੇ ਆਪਾਂ ਦਵਾਈ ਬਣਾਵਾਂਗੇ, ਇਹਨੂੰ ਪਿਲਾ ਦਿਆਂਗੇ। ਕਿਉਂਕਿ ਮਹਾਂਪੁਰਖ ਇਸ਼ਾਰੇ ਨਾਲ ਸਮਝਾਉਂਦੇ ਆ ਨਾ, ਦਿਲ ਵੀ ਨਹੀਂ ਤੋੜਦੇ ਕਿਸੇ ਦਾ। ਹੁਣ ਇੱਥੇ ਮੇਰੇ ਕੋਲ ਵੀ ਕੋਈ ਆ ਜਾਂਦਾ ਕਈ ਵਾਰੀ ਵੀ ਐਂ ਕਰ ਦੋ, ਮੈਂ ਸਮਝਾਉਣਾ ਬਹੁਤ ਆ, ਫਿਰ ਵੀ ਇਸ਼ਾਰੇ ਨਾਲ ਸਮਝਾਉਣਾ ਪੈਂਦਾ ਵੀ ਐਂ ਕਰ ਲਾ, ਠੀਕ ਹੋ ਜਾਊਗਾ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਇਸ਼ਾਰਾ ਕੀਤਾ, ਕਹਿੰਦੇ ਜਾ ਕੱਲੇ ਕੱਲੇ ਘਰ ਦੇ ਜਾ, ਤੇ ਜਾ ਕੇ ਉਹ ਇਹੋ ਜਿਹੇ ਘਰ ਕੋਈ ਇੱਕ ਹੋਵੇ ਜਿਹੜੇ ਘਰ ਦੇ ਵਿੱਚ ਕਦੇ ਕੋਈ ਮੌਤ ਨਾ ਹੋਈ ਹੋਵੇ, ਅਣਹੋਣੀ ਨਾ ਹੋਈ ਹੋਵੇ, ਤੇ ਤੂੰ ਉੱਥੇ ਜਾ ਤੇ ਉੱਥੇ ਜਾ ਕੇ ਸਰ੍ਹੋਂ ਦੇ ਕੁਛ ਦਾਣੇ ਲੈ ਆ, ਅਨਾਜ ਲੈ ਆ, ਤੇ ਆਪਾਂ ਦਵਾਈ ਬਣਾ ਕੇ ਇਹਨੂੰ ਦੇ ਦਿਆਂਗੇ। ਹੁਣ ਬੀਬੀ ਮਾਂ ਮਮਤਾ ਹੈ, ਮਮਤਾ ਭੁੱਲ ਗਈ ਵੀ ਇਹ ਕਿਵੇਂ ਹੋ ਸਕਦਾ ਗਾ। ਮਮਤਾ ਭੁੱਲ ਗਈ, ਕੱਲੇ ਕੱਲੇ ਦਾ ਦਰਬਾਰ ਖੜਕਾਉਂਦੀ ਹੈ, ਜਿਹਦੇ ਘਰੋਂ ਨਿਕਲਦੇ ਆ ਬਸ ਉਹੀ ਕਹਿੰਦਾ ਵੀ ਮੌਤ ਦੀ ਗੱਲ ਕਰਦੀ ਆ। ਆ ਹੁਣੇ ਮਹੀਨਾ ਪਹਿਲਾਂ ਨੌਜਵਾਨ ਮੁੰਡਾ ਮਰੇ, ਮੁੰਡਾ ਮਰਿਆ ਮੇਰਾ, ਮੈਂ ਤਾਂ ਆਪ ਬਹੁਤ ਦੁਖੀ ਹਾਂ। ਫੇਰ ਦਰਵਾਜ਼ਾ ਖੜਾਉਂਦੀ ਹੈ, ਕੋਈ ਬੀਬੀ ਵਿਧਵਾ ਨਿਕਲਦੀ ਹੈ, ਭੈਣੇ ਕਿਹੜੇ ਮੁੰਡੇ ਦੀ ਗੱਲ ਕਰਦੀ ਆ, ਘਰ ਵਾਲਾ ਹੀ ਨਹੀਂ ਹੈਗਾ, ਹੁਣੇ ਮਰਿਆ। ਫੇਰ ਕਿਸੇ ਦਾ ਦਰਵਾਜ਼ਾ ਖੜਾਉਂਦੀ ਹੈ, ਮੇਰੇ ਇੱਕੋ ਇੱਕ ਧੀ ਤੀ, ਜਵਾਨ ਹੋਈ ਸੀ ਤੇ ਬਿਮਾਰੀ ਕਾਰਨ ਮਰ ਗਈ। ਕੋਈ ਕਹਿੰਦਾ ਮੇਰਾ ਪਿਓ ਮਰ ਗਿਆ, ਕੋਈ ਕਹਿੰਦਾ ਮੇਰੀ ਮਾਂ ਮਰ ਗਈ। ਸਾਰੇ ਪਿੰਡ ਦੇ ਦਰਵਾਜ਼ੇ ਖੜਖੜਾ ਲਏ, ਕੋਈ ਵੀ ਇਹੋ ਜਿਹਾ ਘਰ ਨਹੀਂ ਨਿਕਲਿਆ ਜਿੱਥੇ ਕੋਈ ਮਰਿਆ ਨਾ ਹੋਵੇ। ਥੱਕ ਹਾਰ ਕੇ ਹੁਣ ਸਮਝ ਪੈ ਗਈ ਗੱਲ ਦੀ, ਹੁਣ ਆ ਗਈ। ਥੱਕ ਹਾਰ ਕੇ ਹੁਣ ਚਰਨਾਂ ਦੇ ਵਿੱਚ ਢਹਿ ਢੇਰੀ ਹੋ ਗਈ। ਫਿਰ ਹੁਣ ਪੜ੍ਹਦੇ ਆ ਕਿ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਹੁਣ ਸਮਝ ਪੈ ਗਈ ਕਿ ਜਿਹੜਾ ਹੁਕਮ ਲਿਖਤਾ ਉਹਨੂੰ ਰਜ਼ਾ ਮੰਨ ਲੈਣਾ ਚਾਹੀਦਾ। ਜਿਹੜੇ ਉਹਨੂੰ ਰਜ਼ਾ ਮੰਨ ਲੈਣਗੇ ਉਹ ਤੰਗ ਨਹੀਂ ਹੁੰਦੇ, ਔਖੇ ਨਹੀਂ ਹੁੰਦੇ, ਉਹ ਬਿਰਲਾਪ ਨਹੀਂ ਕਰਦੇ ਵੀ ਮੇਰੇ ਨਾਲ ਐਂ ਕਿਉਂ ਹੋਇਆ, ਉਹ ਨਹੀਂ ਕਰਦੇ। ਕਿਉਂ? ਕਿਉਂਕਿ ਉਹਨਾਂ ਨੇ ਗੁਰੂ ਦੇ ਹੁਕਮ ਨੂੰ ਰਜ਼ਾ ਮੰਨ ਲਿਆ ਵੀ ਰਜ਼ਾ ਸੀ, ਇਹ ਰਜ਼ਾ ਬਣੀ ਹੋਈ ਸੀ ਮੇਰੇ ਨਾਲ, ਤਾਂ ਮੇਰੇ ਨਾਲ ਹੋ ਗਿਆ। ਜਿਨ੍ਹਾਂ ਨੇ ਰਜ਼ਾ ਨਹੀਂ ਮੰਨਿਆ, ਕੱਲਾ ਹੁਕਮ ਮੰਨ ਗਏ, ਉਹ ਪਤਾ ਕੀ ਕਹਿੰਦੇ ਆ? ਕਹਿੰਦੇ ਮੈਨੂੰ ਇਹ ਹੁਕਮ ਕਿਉਂ ਦਿੱਤਾ ਰੱਬ ਨੇ? ਕਿੰਨੀ ਦੁਨੀਆ, ਉਹਨੂੰ ਕਿਉਂ ਨਹੀਂ ਕਹਤਾ? ਸਾਡੇ ਗੁਆਂਢੀ ਚੰਗੇ ਭਲੇ ਹੱਸਦੇ ਆ, ਉਹਨਾਂ ਨੂੰ ਕਿਉਂ ਨਹੀਂ ਕਹਤਾ? ਫਲਾਣਾ ਸਾਡਾ ਰਿਸ਼ਤੇਦਾਰ ਆ, ਬਹੁਤ ਪਾਪ ਕਰਦਾ, ਚੰਗਾ ਭਲਾ ਹੱਸਦਾ ਖੇਡਦਾ, ਪੈਸੇ ਵਾਲਾ, ਉਹਨਾਂ ਨੂੰ ਕੁਛ ਨਹੀਂ ਹੋਇਆ। ਮੈਂ ਰੱਬ ਦੇ ਰਾਹ ਤੇ ਤੁਰਦਾ, ਮੈਨੂੰ ਇਹ ਕਿਉਂ ਹੋਇਆ ਹੁਕਮ? ਕਿਉਂ ਤੈਨੂੰ ਕਿਉਂ ਹੋਇਆ? ਕਿਉਂਕਿ ਪਰਮਾਤਮਾ ਨੂੰ ਪਤਾ ਵੀ ਤੂੰ ਇਹਨੂੰ ਰਜ਼ਾ ਮੰਨ ਲੇਗਾ, ਤੈਨੂੰ ਪਤਾ ਵੀ ਇਹ ਰਜ਼ਾ ਮੰਨ ਲੇਗਾ। ਜਿਵੇਂ ਪਿਓ ਹੁਕਮ ਉਹਨੂੰ ਦਿੰਦਾ ਜਿਹੜਾ ਬੱਚਾ ਪਹਿਲੇ ਬੋਲ ਸੁਣ ਲੇ, ਜਿਹੜਾ ਬੱਚਾ ਪਹਿਲੇ ਬੋਲ ਸੁਣ ਲੇ ਨਾ, ਪਿਓ ਉਹਨੂੰ ਹੁਕਮ ਦੇ ਦਿੰਦਾ। ਹੁਣ ਹੁਕਮ ਚਾਹੇ ਉਹ ਖੂਹ 'ਚ ਛਾਲ ਮਾਰਨ ਦਾ ਗਾ, ਹੁਕਮ ਚਾਹੇ ਅੱਗ ਤੇ ਤੁਰਨ ਦਾ, ਹੁਕਮ ਚਾਹੇ ਫੁੱਲਾਂ 'ਚ ਬੈਠਣ ਦਾ, ਹੁੱਲ ਹੁਕਮ ਚਾਹੇ ਗੁਰਪਿਆਰੀ ਸਾਧ ਸੰਗਤ ਜੀ ਕਿਸੇ ਵੀ ਦੁੱਖ ਦਾ, ਕਿਸੇ ਵੀ ਸੁੱਖ ਦਾ, ਪਿਓ ਹੁਕਮ ਹੀ ਉਹਨੂੰ ਦਿੰਦਾ ਜਿਹੜਾ ਗੱਲ ਮੰਨੂਗਾ। ਹੁਣ ਹੁਕਮ ਤਾਂ ਪਿਓ ਨੇ ਦਿੱਤਾ ਨਾ, ਹੁਣ ਅਕਾਲ ਪੁਰਖ ਸਾਡਾ ਪਿਓ ਹੈ, ਉਹਨੇ ਹੁਕਮ ਦੇ ਦਿੱਤਾ ਵੀ ਆਹ ਦੁੱਖ ਦੇ ਵਿੱਚ ਦੀ ਲੰਘ, ਉਹਨੂੰ ਪਤਾ ਵੀ ਇਹ ਲੰਘ ਜੂਗਾ, ਇਹ ਲੰਘ ਜੂਗਾ, ਇਹ ਕਹਿਣਾ ਮੰਨ ਲੂਗਾ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਇਸ ਕਰਕੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹੀਏ, ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹੀਏ, ਉਹਦੀ ਰਜ਼ਾ ਤੋਂ ਬਾਹਰ ਕਦੇ ਨਾ ਜਾਈਏ। ਹਰ ਇੱਕ ਚੀਜ਼ ਨੂੰ ਮੰਨੀਏ ਕਿ ਉਹਦੀ ਰਜ਼ਾ ਸੀ, ਜੇ ਮੇਰੇ ਨਾਲ ਇਹ ਹੋਇਆ ਤਾਂ ਉਹਦੀ ਕਿਰਪਾ ਸੀ, ਉਹਦੀ ਰਜ਼ਾ ਸੀ। ਗੁਰਪਿਆਰੀ ਸਾਧ ਸੰਗਤ ਜੀ, ਜਿਹੜੇ ਰਜ਼ਾ ਨੂੰ ਮੰਨਦੇ ਆ।